ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਰਣਜੀਤ ਦੇ ਪਤੀ ਮਹਿੰਦਰ ਨੇ ਉਸਨੂੰ ਤਲਾਕ ਦੇ ਦਿੱਤਾ ਸੀ, ਕਿਉਂਕਿ ਉਹ ਕਦੇ ਮਾਂ ਨਹੀਂ ਬਣ ਸਕਦੀ ਸੀ ਤੇ ਉਸ ਤੋਂ ਬਾਅਦ ਉਸਨੇ ਦੂਜਾ ਵਿਆਹ ਕਰਵਾ ਲਿਆ। ਇੱਕ ਸਾਲ ਬਾਅਦ ਉਹਨਾਂ ਦੇ ਘਰ ਇੱਕ ਪੁੱਤ ਨੇ ਜਨਮ ਲਿਆ ਤੇ ਉਹਨਾਂ ਨੇ ਰਣਜੀਤ ਨੂੰ ਵੀ ਆਪਣੇ ਪੁੱਤ ਦੇ ਪਹਿਲੇ ਜਨਮਦਿਨ ਦੀ ਪਾਰਟੀ ਤੇ ਬੁਲਾਇਆ ਤਾਂ ਕਿ ਉਸਨੂੰ ਇਹ ਸਭ ਦੇਖ ਕੇ ਬੁਰਾ ਲੱਗੇ। ਰਣਜੀਤ ਨੂੰ ਉਸਦੇ ਇਰਾਦੇ ਦਾ ਪਤਾ ਸੀ, ਇਸ ਕਰਕੇ ਉਹ ਪਾਰਟੀ ਤੇ ਜਾਣ ਸਮੇਂ ਇੱਕ ਲਿਫ਼ਾਫ਼ਾ ਆਪਣੇ ਨਾਲ ਲੈ ਕੇ ਗਈ। ਜਦੋਂ ਉਹ ਪਾਰਟੀ ਵਿੱਚ ਪਹੁੰਚੀ ਤਾਂ ਉਸਦਾ ਪਤੀ ਮਹਿੰਦਰ ਕਹਿਣ ਲੱਗਿਆ, "ਦੇਖ, ਮੇਰਾ ਫ਼ੈਸਲਾ ਇੱਕਦਮ ਸਹੀ ਸੀ, ਅੱਜ ਮੈਂ ਇੱਕ ਬੱਚੇ ਦਾ ਬਾਪ ਬਣ ਗਿਆ ਹਾਂ।" ਮਨਜੀਤ ਉਸਦੀ ਗੱਲ ਸੁਣ ਕੇ ਮੁਸਕਰਾਈ ਤੇ ਉਸਨੇ ਉਹ ਉਸ ਲਿਫ਼ਾਫ਼ੇ ਨੂੰ ਉਸਦੇ ਹੱਥ ਵਿੱਚ ਫੜਾ ਦਿੱਤਾ ਤੇ ਕਹਿਣ ਲੱਗੀ, "ਇਸਨੂੰ ਧਿਆਨ ਨਾਲ ਦੇਖੋ।" ਜਦੋਂ ਹੀ ਮਹਿੰਦਰ ਨੇ ਉਹ ਲਿਫ਼ਾਫ਼ਾ ਦੇਖਿਆ ਤਾਂ ਰਣਜੀਤ ਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਤਲਾਕ ਤੋਂ ਪਹਿਲਾਂ ਉਸਦੀ ਜ਼ਿੰਦਗੀ ਵਿੱਚ ਵੀ ਬਹੁਤ ਮੁਸ਼ਕਲਾਂ ਸੀ। ਉਸਦੀ ਨਣਦ ਸਤਬੀਰ ਦੇ ਮੁੰਡੇ ਦੇ ਜਨਮਦਿਨ ਵਾਲੇ ਦਿਨ ਉਹਨਾਂ ਦੇ ਘਰ ਪੂਜਾ ਰੱਖੀ ਹੋਈ ਸੀ ਤੇ ਰਣਜੀਤ ਨੇ ਗਲਤੀ ਨਾਲ ਪੂਜਾ ਦੇ ਸਮਾਨ ਨੂੰ ਹੱਥ ਲਗਾ ਦਿੱਤਾ ਤੇ ਫਿਰ ਉਸਦੀ ਸੱਸ ਜ਼ੋਰ ਦੀ ਬੋਲਣ ਲੱਗੀ, "ਤੂੰ ਇਸ ਸਮਾਨ ਤੇ ਹੱਥ ਕਿਉਂ ਲਗਾਇਆ? ਤੈਨੂੰ ਇੰਨੀ ਜਿਹੀ ਛੋਟੀ ਗੱਲ ਸਮਝ ਨਹੀਂ ਆਉਂਦੀ ਕਿ ਇਹ ਸਤਬੀਰ ਦੇ ਮੁੰਡੇ ਦੇ ਜਨਮਦਿਨ ਦੀ ਪੂਜਾ ਦਾ ਸਮਾਨ ਹੈ ਤੇ ਤੇਰੇ ਵਰਗੀ ਬਾਂਝ ਨੇ ਇਸਨੂੰ ਹੱਥ ਲਗਾ ਦਿੱਤਾ, ਹੁਣ ਇਹ ਸਮਾਨ ਸ਼ੁੱਧ ਨਹੀਂ ਰਿਹਾ।" ਤੇ ਉਸਨੂੰ ਤਾਅਨਾ ਮਾਰਦੇ ਹੋਏ ਕਹਿਣ ਲੱਗੀ, "ਇਹ ਅਪਸ਼ਗਨ ਹੁੰਦਾ, ਕਿਤੇ ਇਹ ਤਾਂ ਨਹੀਂ ਕਿ ਤੇਰੇ ਤੋਂ ਤੇਰੀ ਨਣਦ ਦਾ ਸੁੱਖ ਦੇਖਿਆ ਨਹੀਂ ਜਾ ਰਿਹਾ।" ਇਹ ਸੁਣ ਕੇ ਰਣਜੀਤ ਦੀਆਂ ਅੱਖਾਂ ਭਰ ਆਈਆਂ। ਉਹ ਆਪਣੇ ਮਨ ਨੂੰ ਸਮਝਾਉਂਦੇ ਹੋਏ ਉਹ ਕਹਿਣ ਲੱਗੀ, "ਮਾਂ ਜੀ।" ਉਹ ਅਜੇ ਅੱਗੇ ਬੋਲਣ ਹੀ ਵਾਲੀ ਸੀ ਕਿ ਇੰਨੇ ਵਿੱਚ ਉਸਦੀ ਨਣਦ ਸਤਵੀਰ, ਜੋ ਉਸਦੀ ਸਹੇਲੀ ਵਰਗੀ ਸੀ, ਤਾਅਨਾ ਮਾਰਦੇ ਹੋਏ ਕਹਿਣ ਲੱਗੀ, "ਭਾਬੀ, ਤੇਰੇ ਤੋਂ ਇਹ ਉਮੀਦ ਨਹੀਂ ਸੀ, ਸ਼ਾਇਦ ਮੇਰਾ ਮਾਂ ਬਣਨਾ ਤੇਰੇ ਤੋਂ ਦੇਖਿਆ ਨਹੀਂ ਜਾ ਰਿਹਾ।" ਇਹ ਸਭ ਸੁਣ ਕੇ ਰਣਜੀਤ ਉਦਾਸ ਚਿਹਰੇ ਨਾਲ ਆਪਣੇ ਪਤੀ ਵੱਲ ਦੇਖਣ ਲੱਗੀ ਤੇ ਉਸਦਾ ਪਤੀ ਮਹਿੰਦਰ, ਜੋ ਉਸਨੂੰ ਬਹੁਤ ਪਿਆਰ ਕਰਦਾ ਸੀ ਤੇ ਜਿਸ ਨਾਲ ਉਸਦੀ ਲਵ ਮੈਰਿਜ ਹੋਈ ਸੀ, ਉਹ ਕੁਝ ਨਹੀਂ ਬੋਲਿਆ। ਉਸਨੂੰ ਮਹਿੰਦਰ ਤੋਂ ਇਹ ਉਮੀਦ ਨਹੀਂ ਸੀ। ਸਗੋਂ ਉਹ ਉਲਟਾ ਰਣਜੀਤ ਨੂੰ ਗੁੱਸੇ ਨਾਲ ਕਹਿਣ ਲੱਗਿਆ, "ਤੂੰ ਤਾਂ ਸਤਬੀਰ ਨੂੰ ਆਪਣੀ ਭੈਣ ਵਾਂਗ ਮੰਨਦੀ ਹੈਂ, ਫਿਰ ਤੂੰ ਉਸ ਨਾਲ ਅਜਿਹਾ ਕਿਵੇਂ ਕਰ ਸਕਦੀ ਹੈਂ?" ਮਹਿੰਦਰ ਦੇ ਮੂੰਹੋਂ ਇਹ ਸੁਣ ਕੇ ਉਸਦਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ। ਕੋਈ ਵੀ ਔਰਤ ਆਪਣੀ ਨਣਦ ਦੇ ਤਾਅਨੇ ਸਹਿ ਸਕਦੀ ਹੈ, ਪਰ ਪਤੀ ਇਹੋ ਜਿਹਾ ਕੁਝ ਕਰੇ ਤਾਂ ਉਹ ਕੀ ਕਰੇਗੀ? ਉਹ ਰੋਂਦੇ-ਰੋਂਦੇ ਰਸੋਈ ਵਿੱਚ ਕੰਮ ਕਰਨ ਚਲੀ ਗਈ ਤੇ ਸੋਚ ਰਹੀ ਸੀ ਕਿ ਬਾਂਝ ਹੁੰਦੇ ਹੋਏ ਮੈਂ ਪੂਜਾ ਦੇ ਸਮਾਨ ਨੂੰ ਹੱਥ ਨਹੀਂ ਲਗਾ ਸਕਦੀ, ਪਰ ਬਹੂ ਹੋਣ ਦੇ ਨਾਂ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਤੇ ਹੀ ਹੈ। ਉਸ ਦਿਨ ਉਸਨੇ ਮਹਿਸੂਸ ਕੀਤਾ ਕਿ ਮੇਰੇ ਵਜੂਦ ਨੂੰ ਮੰਨਣ ਵਾਲਾ ਕੋਈ ਨਹੀਂ ਹੈ। ਅੱਜ ਜਦੋਂ ਉਸਨੇ ਮਹਿੰਦਰ ਦੇ ਹੱਥ ਵਿੱਚ ਲਿਫ਼ਾਫ਼ਾ ਦਿੱਤਾ ਅਤੇ ਸੱਚਾਈ ਉਹਦੇ ਸਾਹਮਣੇ ਰੱਖੀ ਤਾਂ ਮਹਿੰਦਰ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਨਜ਼ਰ ਆ ਰਹੀ ਸੀ।
ਤੇ ਉਹ ਮੁਸਕਰਾਉਂਦੇ ਹੋਏ ਪਾਰਟੀ ਵਿੱਚੋਂ ਚਲੀ ਗਈ, ਕਿਉਂਕਿ ਹੁਣ ਉਸਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਦਾ ਫੈਸਲਾ ਕਰ ਲਿਆ ਸੀ। ਉਹ ਸੋਚਣ ਲੱਗੀ ਕਿ ਜੇ ਮੈਂ ਮਾਂ ਨਹੀਂ ਬਣ ਸਕਦੀ ਤਾਂ ਇਸ ਵਿੱਚ ਮੇਰਾ ਕੀ ਦੋਸ਼ ਹੈ। ਮਾਂ ਬਣਨਾ ਜਾਂ ਨਾ ਬਣਨਾ ਇਹ ਔਰਤ ਦੇ ਹੱਥ ਵਿੱਚ ਤਾਂ ਨਹੀਂ। ਉਸਦੀ ਸੱਸ ਇੱਕ ਸਕੂਲ ਟੀਚਰ ਸੀ ਤੇ ਉਸਦੀ ਨਣਦ ਇੱਕ ਵਕੀਲ ਸੀ ਤੇ ਉਸਦਾ ਪਤੀ ਇੱਕ ਇੰਜੀਨੀਅਰ ਸੀ। ਪਰ ਉਸਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਸੀ ਕਿ ਪੜ੍ਹੇ ਲਿਖੇ ਲੋਕਾਂ ਦੇ ਵਿਚਾਰ ਇੰਨੇ ਪੁਰਾਣੇ ਕਿਵੇਂ ਹੋ ਸਕਦੇ ਨੇ। ਕਿ ਪੂਜਾ ਦੇ ਸਮਾਨ ਨੂੰ ਹੱਥ ਲਗਾ ਦੇਣਾ ਅਪਸ਼ਗਨ ਹੋ ਗਿਆ। ਰਣਜੀਤ ਨੂੰ ਆਫ਼ਿਸ ਜੁਆਇਨ ਕੀਤੇ ਨੂੰ ਕੁਝ ਹੀ ਦਿਨ ਹੋਏ ਸੀ ਤੇ ਇੱਕ ਦਿਨ ਉਹ ਆਫ਼ਿਸ ਵਿੱਚ ਪ੍ਰੈਜੈਂਟੇਸ਼ਨ ਦੇ ਰਹੀ ਸੀ। ਉਸਦੇ ਬੌਸ ਅਤੇ ਉੱਥੇ ਬੈਠੇ ਸਾਰੇ ਲੋਕਾਂ ਨੇ ਉਸਦੀ ਪ੍ਰੈਜੈਂਟੇਸ਼ਨ ਦੀ ਬਹੁਤ ਤਾਰੀਫ਼ ਕੀਤੀ। ਮਹਿੰਦਰ ਜੋ ਉੱਥੇ ਸੀ ਉਹ ਵੀ ਉਸਦੀ ਪ੍ਰੈਜੈਂਟੇਸ਼ਨ ਤੋਂ ਬਹੁਤ ਪ੍ਰਭਾਵਿਤ ਹੋਇਆ। ਇੱਕ ਹੀ ਆਫ਼ਿਸ ਵਿੱਚ ਕੰਮ ਕਰਦੇ-ਕਰਦੇ ਦੋਨੋਂ ਕਦੋਂ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਗਏ, ਇਹ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਉਹਨਾਂ ਦੇ ਘਰ ਵਾਲਿਆਂ ਨੂੰ ਇਸ ਰਿਸ਼ਤੇ ਬਾਰੇ ਦੱਸਿਆ ਤਾਂ ਉਹਨਾਂ ਨੇ ਖੁਸ਼ੀ-ਖੁਸ਼ੀ ਇਸ ਰਿਸ਼ਤੇ ਨੂੰ ਮੰਨ ਲਿਆ ਅਤੇ ਉਹਨਾਂ ਦਾ ਵਿਆਹ ਕਰਵਾ ਦਿੱਤਾ। ਉਸਦੇ ਸੱਸ-ਸਹੁਰਾ ਅਤੇ ਨਣਦ ਦਾ ਸੁਭਾਅ ਬਹੁਤ ਵਧੀਆ ਸੀ ਤੇ ਉਹ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਸੀ। ਵਿਆਹ ਤੋਂ ਬਾਅਦ ਮਹਿੰਦਰ ਨੇ ਰਣਜੀਤ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਦੋ-ਤਿੰਨ ਸਾਲ ਆਪਾਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਲਵਾਂਗੇ ਤੇ ਘਰ ਵਾਲਿਆਂ ਨੇ ਵੀ ਦੋ-ਤਿੰਨ ਸਾਲ ਕੁਝ ਨਾ ਕਿਹਾ। ਪਰ ਜਦੋਂ ਉਹਨਾਂ ਦੇ ਵਿਆਹ ਨੂੰ ਪੰਜ ਸਾਲ ਹੋ ਗਏ ਤਾਂ ਘਰ ਦੇ ਲੋਕ ਤਾਅਨੇ ਮਾਰਨ ਲੱਗੇ। ਘਰ ਵਾਲੇ ਅਤੇ ਰਿਸ਼ਤੇਦਾਰ ਸਾਰੇ ਪਿੱਠ ਪਿੱਛੇ ਇਹੀ ਗੱਲਾਂ ਕਰਦੇ ਸੀ ਕਿ ਰਣਜੀਤ ਵਿੱਚ ਹੀ ਕੋਈ ਕਮੀ ਹੋਵੇਗੀ। ਪਹਿਲਾਂ ਤਾਂ ਰਣਜੀਤ ਵੀ ਕੁਝ ਨਹੀਂ ਬੋਲੀ, ਪਰ ਹੁਣ ਮਹਿੰਦਰ ਵੀ ਉਸ ਨਾਲ ਸਹੀ ਢੰਗ ਨਾਲ ਗੱਲ ਨਹੀਂ ਕਰਦਾ ਸੀ। ਉਸਨੂੰ ਇਹ ਲੱਗਦਾ ਸੀ ਕਿ ਅਸੀਂ ਦੋਨੇ ਪਤੀ-ਪਤਨੀ ਹੈ ਹੀ ਨਹੀਂ। ਪਰ ਉਹ ਆਪਣਾ ਦੁੱਖ ਕਿਸ ਨੂੰ ਦੱਸਦੀ, ਕੌਣ ਉਸਨੂੰ ਸੁਣਦਾ। ਜਦੋਂ ਉਹਨਾਂ ਦੇ ਵਿਆਹ ਨੂੰ ਅੱਠ ਸਾਲ ਹੋ ਗਏ ਤਾਂ ਉਹ ਸੋਚ ਰਹੀ ਸੀ ਕਿ ਮਹਿੰਦਰ ਗੁੱਸਾ ਛੱਡ ਕੇ ਮੈਨੂੰ ਵਿਆਹ ਦੀ ਵਰ੍ਹੇਗੰਢ ਦੀਆਂ ਵਧਾਈਆਂ ਜ਼ਰੂਰ ਦੇਵੇਗਾ। ਤੇ ਉਸ ਦਿਨ ਰਣਜੀਤ ਨੇ ਉਸਨੂੰ ਉਸਦੇ ਪਸੰਦ ਦਾ ਖਾਣਾ ਬਣਾ ਕੇ ਦਿੱਤਾ। ਮਹਿੰਦਰ ਨੇ ਬੜੀ ਸ਼ਾਂਤੀ ਨਾਲ ਖਾਣਾ ਖਾਧਾ। ਪਰ ਰਣਜੀਤ ਨੂੰ ਬਿਨਾਂ ਕੁਝ ਕਹੇ ਉਹ ਦਫ਼ਤਰ ਨੂੰ ਚਲਾ ਗਿਆ। ਜਦੋਂ ਆਫ਼ਿਸ ਚਲਾ ਗਿਆ ਤਾਂ ਰਣਜੀਤ ਨੇ ਫ਼ੋਨ ਕਰਕੇ ਕਿਹਾ ਕਿ ਮੇਰੀ ਸਿਹਤ ਠੀਕ ਨਹੀਂ ਹੈ। ਇਹ ਕਹਿ ਕੇ ਉਸਨੇ ਆਫ਼ਿਸ ਵਿੱਚੋਂ ਛੁੱਟੀ ਲੈ ਲਈ ਤਾਂ ਕਿ ਮਹਿੰਦਰ ਨੂੰ ਵਧੀਆ ਜਿਹਾ ਸਰਪ੍ਰਾਈਜ਼ ਦੇ ਸਕੇ। ਪਰ ਮਹਿੰਦਰ ਨੇ ਉਸਨੂੰ ਇੱਕ ਵਾਰ ਵੀ ਫ਼ੋਨ ਨਹੀਂ ਕੀਤਾ ਅਤੇ ਨਾ ਹੀ ਪੁੱਛਿਆ ਕਿ ਉਸਨੇ ਛੁੱਟੀ ਕਿਉਂ ਲਈ, ਤੇਰੀ ਸਿਹਤ ਠੀਕ ਹੈ। ਉਸਨੇ ਸ਼ਾਮ ਨੂੰ ਭੋਜਨ ਵਿੱਚ ਪਾਲਕ ਪਨੀਰ ਬਣਾਇਆ, ਸੋਹਣੇ ਕੱਪੜੇ ਪਾਏ।
ਅੱਜ ਉਸਨੂੰ ਪੂਰਾ ਯਕੀਨ ਸੀ ਕਿ ਮਹਿੰਦਰ ਉਸ ਨਾਲ ਗੱਲ ਕਰੇਗਾ ਤੇ ਉਸਨੂੰ ਬੱਚਾ ਗੋਦ ਲੈਣ ਲਈ ਮਨਾ ਲਵਾਂਗੀ। ਪਰ ਜਦੋਂ ਉਹ ਘਰ ਆਇਆ ਤਾਂ ਉਸਨੇ ਇੱਕ ਵਾਰ ਵੀ ਰਣਜੀਤ ਵੱਲ ਨਹੀਂ ਦੇਖਿਆ। ਉਹ ਸੋਚਣ ਲੱਗੀ ਕਿ ਸ਼ਾਇਦ ਬੈੱਡਰੂਮ ਵਿੱਚ ਜਾ ਕੇ ਵਿਸ਼ ਕਰੇਗਾ, ਪਰ ਸਭ ਕੁਝ ਉਲਟਾ ਹੀ ਹੋ ਗਿਆ। ਕਮਰੇ ਵਿੱਚ ਜਾ ਕੇ ਉਸਨੇ ਰਣਜੀਤ ਵੱਲ ਵੇਖਿਆ ਤੱਕ ਨਹੀਂ ਤੇ ਰਣਜੀਤ ਤੋਂ ਰਿਹਾ ਨਾ ਗਿਆ। ਉਹ ਕਹਿਣ ਲੱਗੀ, ਮਹਿੰਦਰ, ਅੱਜ ਆਪਣੀ ਵਿਆਹ ਦੀ ਵਰ੍ਹੇਗੰਢ ਹੈ, ਕੀ ਤੁਸੀਂ ਭੁੱਲ ਗਏ? ਇਹ ਸੁਣ ਕੇ ਉਹ ਕਹਿਣ ਲੱਗਿਆ, ਨਹੀਂ ਨਹੀਂ, ਇਹ ਦਿਨ ਤਾਂ ਮੈਂ ਭੁੱਲ ਹੀ ਨਹੀਂ ਸਕਦਾ। ਕਿਉਂਕਿ ਅੱਜ ਦੇ ਦਿਨ ਤਾਂ ਇੱਕ ਬਾਂਝ ਔਰਤ ਮੇਰੇ ਪੱਲੇ ਪਈ ਸੀ। ਇਹ ਸੁਣ ਕੇ ਉਸਦੀਆਂ ਅੱਖਾਂ ਭਰ ਆਈਆਂ। ਆਪਣੇ ਹੰਝੂਆਂ ਨੂੰ ਰੋਕਦੇ ਹੋਏ ਉਹ ਕਹਿਣ ਲੱਗੀ, ਕੀ? ਕੀ ਅਸੀਂ ਇੱਕ ਬੱਚਾ ਗੋਦ ਨਹੀਂ ਲੈ ਸਕਦੇ? ਮਹਿੰਦਰ ਕਹਿਣ ਲੱਗਿਆ, ਇਸ ਗੱਲ ਤੇ ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਮੈਂ ਦੂਜੇ ਦਾ ਬੱਚਾ ਗੋਦ ਨਹੀਂ ਲੈ ਸਕਦਾ। ਮੈਨੂੰ ਮੇਰਾ ਆਪਣਾ ਹੀ ਬੱਚਾ ਚਾਹੀਦਾ ਤੇ ਜਿਹੜਾ ਤੂੰ ਮੈਨੂੰ ਇਸ ਜਨਮ ਵਿੱਚ ਨਹੀਂ ਦੇ ਸਕਦੀ। ਫਿਰ ਕਹਿਣ ਲੱਗਿਆ, ਹਾਂ, ਅੱਜ ਆਪਣੀ ਵਿਆਹ ਦੀ ਵਰ੍ਹੇਗੰਢ ਹੈ, ਮੈਂ ਤੇਰੇ ਲਈ ਇੱਕ ਹੋਰ ਗਿਫ਼ਟ ਲੈ ਕੇ ਆਇਆ। ਉਹ ਸੋਚਣ ਲੱਗੀ ਕਿ ਮੇਰੇ ਲਈ ਕੀ ਗਿਫ਼ਟ ਲੈ ਕੇ ਆਇਆ ਹੋਵੇਗਾ ਤੇ ਮਹਿੰਦਰ ਨੇ ਉਸਦੇ ਹੱਥ ਵਿੱਚ ਇੱਕ ਲਿਫ਼ਾਫ਼ਾ ਦੇ ਦਿੱਤਾ। ਉਹ ਬਹੁਤ ਹੀ ਉਤਸੁਕਤਾ ਨਾਲ ਉਸ ਲਿਫ਼ਾਫ਼ੇ ਨੂੰ ਖੋਲ੍ਹਣ ਲੱਗੀ ਤੇ ਜਦੋਂ ਉਸਨੇ ਲਿਫ਼ਾਫ਼ੇ ਅੰਦਰ ਦੇਖਿਆ ਤਾਂ ਉਸ ਵਿੱਚ ਤਲਾਕ ਦੇ ਪੇਪਰ ਸੀ। ਤੇ ਉਹਨਾਂ ਪੇਪਰਾਂ ਨੂੰ ਦੇਖ ਕੇ ਉਸਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਜਿਹੜਾ ਇਨਸਾਨ ਉਸਦੀ ਇੰਨੀ ਤਾਰੀਫ਼ ਕਰਦਾ ਸੀ, ਉਸਨੂੰ ਇੰਨਾ ਪਿਆਰ ਕਰਦਾ ਸੀ, ਹਰ ਮੁਸ਼ਕਿਲ ਘੜੀ ਵਿੱਚ ਉਸਦਾ ਸਾਥ ਦਿੰਦਾ ਸੀ, ਅੱਜ ਇੱਕ ਬੱਚੇ ਦੇ ਵਾਸਤੇ ਉਸਨੂੰ ਤਲਾਕ ਦੇ ਰਿਹਾ ਹੈ। ਉਸਨੂੰ ਐਵੇਂ ਲੱਗ ਰਿਹਾ ਸੀ ਕਿ ਉਸ ਉੱਪਰ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ। ਉਹ ਖੁਦ ਨੂੰ ਸੰਭਾਲਦੇ ਹੋਏ ਤੁਰੰਤ ਹੀ ਤਲਾਕ ਦੇ ਪੇਪਰ ਤੇ ਸਾਈਨ ਕਰ ਦਿੱਤੇ, ਕਿਉਂਕਿ ਜਦੋਂ ਮਹਿੰਦਰ ਦੇ ਦਿਲ ਵਿੱਚ ਹੀ ਉਸ ਲਈ ਪਿਆਰ ਹੀ ਨਹੀਂ ਤਾਂ ਉਸ ਨਾਲ ਰਹਿਣ ਦਾ ਕੀ ਫਾਇਦਾ। ਤੇ ਅਗਲੇ ਦਿਨ ਉਹ ਘਰ ਛੱਡ ਕੇ ਚਲੀ ਗਈ ਤੇ ਮਹਿੰਦਰ ਵੀ ਇਹੀ ਚਾਹੁੰਦਾ ਸੀ। ਤੇ ਫਿਰ ਉਸਨੇ ਆਪਣੀ ਬਦਲੀ ਆਪਣੇ ਆਫਿਸ ਦੀ ਦੂਸਰੀ ਬ੍ਰਾਂਚ ਵਿੱਚ ਕਰਵਾ ਲਈ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ। ਇੱਕ ਮਹੀਨੇ ਬਾਅਦ ਮਹਿੰਦਰ ਦਾ ਦੂਜਾ ਵਿਆਹ ਹੋ ਗਿਆ ਤੇ ਇੱਕ ਸਾਲ ਬਾਅਦ ਪਤਾ ਲੱਗਿਆ ਕਿ ਉਸਦੇ ਘਰ ਪੁੱਤਰ ਨੇ ਜਨਮ ਲਿਆ। ਤੇ ਪੁੱਤਰ ਹੋਣ ਦੀ ਖੁਸ਼ੀ ਵਿੱਚ ਉਸਨੇ ਪਾਰਟੀ ਰੱਖੀ ਸੀ ਤੇ ਉਸ ਪਾਰਟੀ ਵਿੱਚ ਰਣਜੀਤ ਨੂੰ ਵੀ ਬੁਲਾਇਆ ਸੀ ਤਾਂ ਕਿ ਉਸਦਾ ਅਪਮਾਨ ਕਰ ਸਕੇ। ਰਣਜੀਤ ਨੇ ਪਾਰਟੀ ਵਿੱਚ ਉਸਨੂੰ ਨਿਮਰਤਾ ਨਾਲ ਵਧਾਈ ਦਿੱਤੀ ਤੇ ਜਿਹੜਾ ਉਹ ਲਿਫ਼ਾਫ਼ਾ ਨਾਲ ਲੈ ਕੇ ਆਈ ਸੀ, ਮਹਿੰਦਰ ਦੇ ਹੱਥ ਵਿੱਚ ਫੜਾ ਦਿੱਤਾ ਤੇ ਕਿਹਾ, ਇਹ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਗਿਫ਼ਟ ਹੈ। ਗਿਫ਼ਟ ਦਾ ਨਾਂ ਸੁਣ ਕੇ ਉਹ ਥੋੜ੍ਹਾ ਹੈਰਾਨ ਹੋ ਗਿਆ। ਉਸਨੇ ਲਿਫ਼ਾਫ਼ਾ ਖੋਲ੍ਹਿਆ, ਉਸਨੂੰ ਦੇਖ ਕੇ ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਦਸੰਬਰ ਦੇ ਮਹੀਨੇ ਵਿੱਚ ਉਹ ਪੂਰਾ ਪਸੀਨੇ ਨਾਲ ਭਿੱਜ ਗਿਆ। ਉਸ ਲਿਫ਼ਾਫ਼ੇ ਅੰਦਰ ਉਸਦੀ ਮੈਡੀਕਲ ਰਿਪੋਰਟ ਸੀ, ਜਿਸ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ। ਉਹ ਆਪਣੀ ਘਰਵਾਲੀ ਦੇ ਵੱਲ ਵੇਖਣ ਲੱਗਿਆ ਤੇ ਉਸਦੀ ਝੁਕੀ ਹੋਈ ਨਜ਼ਰ ਨੇ ਸਭ ਕੁਝ ਸਾਫ਼ ਕਰ ਦਿੱਤਾ। ਰਣਜੀਤ ਨੇ ਉਸਨੂੰ ਕਿਹਾ, "ਹੁਣ ਤੂੰ ਤੈਅ ਕਰਨਾ ਹੈ ਕਿ ਤੈਨੂੰ ਦੂਸਰੇ ਦੇ ਖੂਨ ਦਾ ਬੱਚਾ ਗੋਦ ਲੈਣਾ ਹੈ ਜਾਂ ਨਹੀਂ।" ਇਹ ਕਹਿ ਕੇ ਉਹ ਉੱਥੋਂ ਚਲੀ ਗਈ ਤੇ ਅਗਲੇ ਦਿਨ ਉਸਦੀ ਮਾਂ ਤੇ ਮਹਿੰਦਰ ਆਪ ਰਣਜੀਤ ਦੇ ਘਰ ਗਏ। ਦੋਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕਿੱਧਰ ਜਾਣ। ਉਸਦੀ ਮਾਂ ਕਹਿਣ ਲੱਗੀ, "ਉਹ ਮੈਡੀਕਲ ਰਿਪੋਰਟ?" ਤਾਂ ਉਸਨੇ ਕਿਹਾ, "ਤੁਹਾਨੂੰ ਯਾਦ ਹੈ ਅਸੀਂ ਦੋਨੋਂ ਹੀ ਮੈਡੀਕਲ ਚੈੱਕ ਕਰਵਾਉਣ ਗਏ ਸੀ ਤੇ ਕਿਸੇ ਕਾਰਨ ਕਰਕੇ ਤੁਹਾਡੇ ਤੋਂ ਰਿਪੋਰਟ ਫੜਨ ਨਹੀਂ ਜਾਇਆ ਗਿਆ ਤੇ ਫਿਰ ਮੈਂ ਇਕੱਲੀ ਹੀ ਰਿਪੋਰਟ ਲੈ ਗਈ ਸੀ।" ਮਹਿੰਦਰ ਕਹਿਣ ਲੱਗਿਆ, "ਹਾਂ ਹਾਂ।" ਤੇ ਕਹਿਣ ਲੱਗਿਆ, "ਫਿਰ ਘਰੇ ਆ ਕੇ ਤਾਂ ਤੂੰ ਦੱਸਿਆ ਸੀ ਕਿ ਕਮੀ ਤੇਰੇ ਵਿੱਚ ਹੈ, ਫਿਰ ਤੂੰ ਝੂਠ ਕਿਉਂ ਬੋਲਿਆ? ਕਿਉਂ ਇੰਨਾ ਚਿਰ ਸਾਰਿਆਂ ਦੇ ਤਾਅਨੇ ਸੁਣਦੀ ਰਹੀ? ਕੀ ਜ਼ਰੂਰਤ ਸੀ ਤੈਨੂੰ ਝੂਠ ਬੋਲਣ ਦੀ?" ਰਣਜੀਤ ਕਹਿਣ ਲੱਗੀ, "ਕਿਉਂਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਸੀ। ਮੈਨੂੰ ਲੱਗਦਾ ਸੀ ਜਦੋਂ ਤੈਨੂੰ ਸੱਚਾਈ ਪਤਾ ਲੱਗੂਗੀ ਤੂੰ ਇਸ ਗੱਲ ਨੂੰ ਸਹਿ ਨਹੀਂ ਸਕੇਂਗਾ ਤੇ ਅੰਦਰ ਤੋਂ ਟੁੱਟ ਜਾਵੇਂਗਾ। ਤੇ ਮੈਂ ਤੈਨੂੰ ਅਜਿਹੀ ਹਾਲਤ ਵਿੱਚ ਨਹੀਂ ਦੇਖ ਸਕਦੀ ਸੀ। ਤੇ ਮੇਰਾ ਕੀ ਸੀ, ਮੇਰੀ ਤਾਂ ਆਦਤ ਸੀ ਤਾਅਨੇ ਸੁਣਨ ਦੀ, ਪਰ ਤੂੰ ਇਸ ਗੱਲ ਨੂੰ ਮੈਨੂੰ ਹੀ ਸੁਣਾਏਂਗਾ ਇਹ ਮੈਂ ਕਦੇ ਸੋਚਿਆ ਹੀ ਨਹੀਂ ਸੀ। ਜਦੋਂ ਤੂੰ ਮੈਨੂੰ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਮੇਰੇ ਤੋਂ ਸਹਿਣ ਨਹੀਂ ਹੋਇਆ।" ਉਹ ਕਹਿਣ ਲੱਗਿਆ, "ਫਿਰ ਜਦੋਂ ਤੈਨੂੰ ਤਲਾਕ ਦੇ ਪੇਪਰ ਦਿੱਤੇ ਸੀ ਤੂੰ ਉਸ ਸਮੇਂ ਮੈਨੂੰ ਸੱਚ ਕਿਉਂ ਨਹੀਂ ਦੱਸਿਆ?" ਉਹ ਕਹਿਣ ਲੱਗੀ, "ਗਲਤੀ ਮੇਰੀ ਸੀ ਜੋ ਮੈਂ ਤੈਨੂੰ ਇੰਨਾ ਪਿਆਰ ਕੀਤਾ, ਵਿਸ਼ਵਾਸ ਕੀਤਾ, ਕੁਝ ਵੀ ਹੋ ਜਾਵੇ ਤੈਨੂੰ ਇਕੱਲਾ ਨਹੀਂ ਛੱਡਾਂਗੀ। ਜਦੋਂ ਤੇਰਾ ਪਿਆਰ ਹੀ ਖ਼ਤਮ ਹੋ ਗਿਆ ਤਾਂ ਨਾਲ ਰਹਿਣ ਦਾ ਕੀ ਫ਼ਾਇਦਾ?" ਮਹਿੰਦਰ ਦੀ ਮਾਂ ਕਹਿਣ ਲੱਗੀ, "ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਹੋ ਸਕੇ ਤਾਂ ਸਾਨੂੰ ਮਾਫ਼ ਕਰ ਦੇ ਤੇ ਸਾਰਾ ਕੁਝ ਭੁਲਾ ਕੇ ਸਾਡੇ ਨਾਲ ਆਪਣੇ ਘਰ ਚੱਲ।" ਰਣਜੀਤ ਕਹਿਣ ਲੱਗੀ, "ਇਹ ਮਾਫ਼ੀ ਜਾਂ ਨਾਰਾਜ਼ਗੀ ਦੀ ਗੱਲ ਨਹੀਂ, ਇਹ ਆਤਮ-ਸਨਮਾਨ ਦੀ ਗੱਲ ਹੈ ਤੇ ਹੁਣ ਮੈਂ ਉਸ ਘਰ ਵਿੱਚ ਕਦੇ ਵੀ ਪੈਰ ਨਹੀਂ ਰੱਖ ਸਕਦੀ। ਮੈਂ ਤੈਨੂੰ ਸਰਪ੍ਰਾਈਜ਼ ਇਸ ਕਰਕੇ ਦਿੱਤਾ ਸੀ ਕਿਉਂਕਿ ਮੈਂ ਦੇਖਣਾ ਸੀ ਕਿ ਸੱਚ ਜਾਣ ਕੇ ਤੂੰ ਦੂਸਰੇ ਦਾ ਖੂਨ ਗੋਦ ਲਵੇਂਗਾ ਜਾਂ ਨਹੀਂ ਤੇ ਮੈਨੂੰ ਇਹ ਵੀ ਪਤਾ ਸੀ ਕਿ ਤੇਰਾ ਕੋਈ ਬੱਚਾ ਨਹੀਂ ਕਿਉਂਕਿ ਤੂੰ ਕਦੇ ਬਾਪ ਨਹੀਂ ਬਣ ਸਕਦਾ। ਇਸ ਲਈ ਤੂੰ ਆਪਣੀ ਭੈਣ ਦੇ ਬੇਟੇ ਨੂੰ ਗੋਦ ਲੈਣ ਦਾ ਸੋਚਿਆ ਤੇ ਜਦੋਂ ਮੈਂ ਕਿਹਾ ਤੂੰ ਤਾਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ। ਇਸ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਮਰਦ ਹਮੇਸ਼ਾ ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ ਤੇ ਭੋਲੀ-ਭਾਲੀ ਔਰਤਾਂ ਨੂੰ ਨੀਚਾ ਦਿਖਾਉਣ ਦਾ ਮੌਕਾ ਲੱਭਦੇ ਰਹਿੰਦੇ ਨੇ।
ਪਰ ਇਹ ਭੁੱਲ ਜਾਂਦੇ ਨੇ ਕਿ ਕਮੀ ਪੁਰਸ਼ ਵਿੱਚ ਵੀ ਹੋ ਸਕਦੀ ਹੈ ਤੇ ਜਦੋਂ ਤੱਕ ਸੱਚਾਈ ਸਾਹਮਣੇ ਆਉਂਦੀ ਹੈ, ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।